ਲਉ ਵੀ ਕਿਸਾਨੋ, ਤੁਹਾਡੇ ਗਲ ਦੇ ਵਿੱਚ ਜਿਹੜੀ ਕਿ ਆਪ ਸਰਕਾਰ ਆ ਹੌਲੀ ਹੌਲੀ ਰੱਸਾ ਪਾਉਣ ਲੱਗ ਗਈ ਆ ਤੇ ਰੱਸਾ ਉਹਨਾਂ ਨੇ ਹੌਲੀ ਹੌਲੀ ਟਾਈਟ ਕਰੀ ਜਾਣਾ ਤੇ ਤੁਹਾਨੂੰ ਜਿਹੜਾ ਕਿ ਫਾਹੇ ਤੇ ਟੰਗ ਦੇਣਾਗਾ ਤੇ ਉਸ ਸਮੇਂ ਤੱਕ ਤੁਹਾਡੇ ਹੱਥ ਦੇ ਵਿੱਚ ਕੁਛ ਵੀ ਨਹੀਂ ਰਹਿਣਾ। ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰੂੰਗਾ ਵੀ ਕਿਵੇਂ ਹੌਲੀ ਹੌਲੀ ਤੁਹਾਡੇ ਗਲ ਦੇ ਵਿੱਚ ਰੱਸਾ ਪਾ ਰਹੀ ਆ। ਤੇ ਕਈ ਮੇਰੇ ਵੀਰਾਂ ਨੇ ਤਾਂ ਸੋਸ਼ਲ ਮੀਡੀਆ ਤੇ ਉਹ ਗੱਲ ਸੁਣੀ ਹੋਣੀ ਆ, ਜਿਨ੍ਹਾਂ ਨੇ ਨਹੀਂ ਸੁਣੀ, ਤੁਹਾਡੇ ਨਾਲ ਉਹ ਗੱਲ ਸਾਂਝੀ ਕਰਦੇ ਆ। ਤੇ ਜਿਹੜੀ ਜਾਣਕਾਰੀ ਹੋਊ ਬਈ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰਾਂ ਕਿਸਾਨਾਂ ਨੂੰ ਵੀ ਪਤਾ ਲੱਗ ਸਕੇ ਵੀ ਕੀ ਪੂਰੀ ਗੱਲਬਾਤ ਆ, ਕੀ ਪੂਰੀ ਜਾਣਕਾਰੀ ਆ। ਤਿੰਨ ਚਾਰ ਦਿਨਾਂ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ ਆ, ਚੱਲ ਰਹੀ ਆ ਖਬਰ ਵੀ ਜਿਹੜੇ ਕਿ ਪੰਜਾਬ ਦੇ ਵਿੱਚ ਵੱਡੇ ਵੱਡੇ ਸੈਲੋ ਬਣੇ ਵੇ ਆ, ਜਿਵੇਂ ਕਿ ਅਡਾਨੀਆਂ ਅੰਬਾਨੀਆਂ ਦੇ ਜਿਹੜੇ ਗੋਦਾਮ ਬਣੇ ਵੇ ਆ, ਉਹਨੂੰ ਪੰਜਾਬ ਸਰਕਾਰ ਨੇ ਮਾਨਤਾ ਦੇਤੀ ਵੀ ਇਹਦੇ ਵਿੱਚ ਤੁਸੀਂ ਕਣਕ ਆਪਣੀ ਰੱਖ ਸਕਦੇ ਹੋ ਤੇ ਕਣਕ ਮੰਡੀਆਂ ਦੇ ਵਿੱਚੋਂ ਖਰੀਦ ਸਕਦੇ ਆ। ਹਾਂ, ਪਹਿਲਾਂ ਉਹਨਾਂ ਵਿੱਚ ਕਣਕ ਜਿਹੜੀ ਰੱਖੀ ਜਾਂਦੀ ਸੀਗੀ, ਉਹ ਕਣਕ ਹੁੰਦੀ ਸੀ ਸਰਕਾਰੀ, ਜਿਹੜੀ ਕਿ ਮਾਰਕਫੈੱਡ ਕਮੇਟੀਆਂ ਜਾਂ ਕਿ ਹੋਰ ਏਜੰਸੀਆਂ ਸੀਗੀਆਂ ਸਰਕਾਰੀ, ਉਹ ਆਪਣੀ ਕਣਕ ਰੱਖਦੀਆਂ ਸੀ ਉਹਨਾਂ ਗੋਦਾਮਾਂ ਦੇ ਵਿੱਚ ਤੇ ਉਹਨਾਂ ਦੇ ਬਦਲੇ ਉਹਨੂੰ ਕਿਰਾਇਆ ਦਿੰਦੀਆਂ ਸੀਗੀਆਂ। ਪਰ ਹੁਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਮਾਨਤਾ ਦਿੱਤੀ ਹੈ ਵੀ ਤੁਸੀਂ ਆਪਣੀ ਜਿਹੜੀ ਕਣਕ ਆ ਉਹਨਾਂ ਗੋਦਾਮਾਂ ਵਿੱਚ ਰੱਖ ਸਕਦੇ ਹੋ, ਤੇ ਉਹਦੇ ਨਾਲ ਹੀ ਤੁਹਾਡੇ ਗਲ ਦੇ ਵਿੱਚ ਇੱਕ ਹੋਰ ਰੱਸਾ ਪਾਇਆ ਜਾ ਰਿਹਾ ਹੈਗਾ। ਉਹ ਕੀ ਆ ਵੀ ਫਰਵਰੀ ਦੇ ਵਿੱਚ ਫਰਮਾਨ ਆਇਆ ਸੀ, ਜਿਹੜੀ ਪੰਜਾਬ ਦੀਆਂ 26 ਮੰਡੀਆਂ ਗੀਆਂ, ਉਹਨਾਂ ਨੂੰ ਮਰਜ ਕੀਤਾ ਜਾ ਰਿਹਾ ਹੈਗਾ। ਮਰਜ ਦਾ ਮਤਲਬ ਹੁੰਦਾ ਜਿਹੜੀਆਂ ਛੋਟੀਆਂ ਮੰਡੀਆਂ ਹੁੰਦੀਆਂ ਗੀਆਂ, ਉਹ ਮੰਡੀਆਂ ਕਿਸੇ ਵੱਡੀ ਮੰਡੀ ਦੇ ਵਿੱਚ ਰਲਾ ਦਿੱਤੀਆਂ ਜਾਂਦੀਆਂ। ਹੌਲੀ ਹੌਲੀ ਇਹ ਰੱਸਾ ਟਾਈਟ ਹੁੰਦਾ ਜਾਣਾ, ਜਿਹੜੀਆਂ ਵੱਡੀਆਂ ਮੰਡੀਆਂ ਉਹ ਵੀ ਹੌਲੀ ਹੌਲੀ ਖਤਮ ਹੋ ਜਾਣੀਆਂ ਤੇ ਉਹ ਵੀ ਉਦੋਂ ਵੱਡੀਆਂ ਮੰਡੀਆਂ ਦੇ ਵਿੱਚ ਚਲੇ ਜਾਣੀਆਂ। ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਮੰਡੀ ਹੁੰਦੀ ਆ, ਉਹ ਉੱਥੋਂ ਚੱਕ ਕੇ ਨੇੜੇ ਕਿਤੇ ਸ਼ਹਿਰ ਦੇ ਵਿੱਚ ਕਰ ਦੇਣੀ ਆ, ਸ਼ਹਿਰ ਤੋਂ ਚੱਕ ਕੇ ਹੌਲੀ ਹੌਲੀ ਜ਼ਿਲ੍ਹੇ ਵਿੱਚ ਕਰ ਦੇਣੀ ਆ, ਜ਼ਿਲ੍ਹੇ ਤੋਂ ਬਾਅਦ ਹੌਲੀ ਹੌਲੀ ਚੱਕ ਕੇ ਉਹ ਸਿੱਧੀ ਗੋਦਾਮਾਂ ਦੇ ਵਿੱਚ ਮੰਡੀ ਜਿਹੜੀ ਚਲੀ ਜਾਣੀ ਆ। ਜਿਹੜਾ ਰੱਸਾ ਗਾ ਹੌਲੀ ਹੌਲੀ ਟਾਈਟ ਹੋਈ ਜਾਣਾ ਤੇ ਆਖਰ ਦੇ ਵਿੱਚ ਕਿਸਾਨਾਂ ਨੂੰ ਫਾਹੇ ਟੰਗ ਦੇਣਾਗਾ। ਹੁਣ ਗੱਲ ਤੁਸੀਂ ਸੋਚਣਾਗਾ ਵੀ ਇਹਦਾ ਕੀ ਹਿਸਾਬ ਕਿਤਾਬ ਆ, ਕੀ ਗੱਲਬਾਤ ਆ। ਦੂਜੀ ਗੱਲ ਬਈ ਜਿਹੜੀ ਕਿ ਆਪਾਂ ਕਰਨਾ ਚਾਹੁੰਦੇ ਆ, ਦੂਜੀ ਗੱਲ ਬਈ ਇਹ ਆ ਵੀ ਤੁਸੀਂ ਸੋਚਦੇ ਹੋਗੇ ਇਹਦਾ ਅਸਰ ਤਾਂ ਇਕੱਲਾ ਕਿਸਾਨਾਂ ਤੇ ਹੀ ਪੈਣਾ, ਮਜ਼ਦੂਰਾਂ ਤੇ ਨਹੀਂ ਪੈਣਾ, ਜਾਂ ਜਿਹੜੇ ਕਿ ਟਰਾਂਸਪੋਰਟਰ ਵਿਭਾਗ ਆ ਉਹਨਾਂ ਤੇ ਨਹੀਂ ਪੈਣਾ। ਪਰ ਤੁਸੀਂ ਇਸ ਗੱਲ ਤੋਂ ਬੇਖਬਰ ਆ, ਕਿਉਂਕਿ ਜਦੋਂ ਸਿੱਧੀ ਜਿਹੜੀ ਆਪਣੀ ਕਣਕ ਆ ਮੰਡੀਆਂ ਦੇ ਵਿੱਚੋਂ ਕਾਰਪੋਰੇਟ ਘਰਾਣੇ ਕੰਪਨੀਆਂ ਖਰੀਦਣ ਲੱਗ ਗਈਆਂ, ਤਾਂ ਜਿਹੜੇ ਮਜ਼ਦੂਰ ਆ ਇਹਨਾਂ ਦਾ ਕੰਮ ਵੀ ਖੁੱਸ ਜਾਣਾ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਕੋਲ ਆਪਦੇ ਜਿਹੜੇ ਸੰਦ ਹੋਣਗੇ, ਆਪਦੇ ਜਿਹੜੇ ਮਸ਼ੀਨਰੀ ਹੋਊਗੀ, ਉਹਨਾਂ ਨੇ ਉੱਥੇ ਜਿਹੜੀ ਛਾਂਟੀ ਕਰਨੀ ਆ, ਜਿਹੜੀ ਸਫਾਈ ਕਰਨੀ ਆ ਕਣਕ ਦੀ, ਤੇ ਉਹਨਾਂ ਦੇ ਆਪ ਦੀ ਜਿਹੜੀ ਟਰਾਂਸਪੋਰਟ ਹੋਊਗੀ, ਆਪਦੇ ਟਰਾਲੇ ਹੋਣਗੇ, ਆਪਦੀਆਂ ਮਸ਼ੀਨਰੀ ਹੋਣਗੇ, ਸਾਰਾ ਕੁਝ ਖਤਮ ਹੋ ਜਾਣਾ। ਇਹਦੇ ਨਾਲ ਨਾਲ ਜਦੋਂ ਗੋਦਾਮਾਂ ਦੇ ਵਿੱਚ ਆਪਣੀ ਕਣਕ ਲੱਗਣ ਲੱਗ ਗਈ ਤੇ ਜਿਹੜੇ ਮੇਰੇ ਵੀਰ ਮਾਰਕਫੈੱਡ ਕਮੇਟੀਆਂ ਦੇ ਵਿੱਚ ਲੱਗੇ ਵੇ ਆ, ਜਿਹੜੇ ਗੋਦਾਮ ਬਣੇ ਵੇ ਆ, ਉਹ ਸਾਰੇ ਖਤਮ ਹੋ ਜਾਣੇ। ਹੌਲੀ ਹੌਲੀ ਜਿਹੜਾ ਇਹ ਆਪਣਾ ਜਿਹੜਾ ਪੂਰਾ ਅਦਾਰਾ ਹੋ ਜਾਣਾ, ਪ੍ਰਾਈਵੇਟ ਹੋ ਜਾਣਾ ਤੇ ਮੰਡੀਆਂ ਵੀ ਹੌਲੀ ਹੌਲੀ ਖਤਮ ਹੋ ਜਾਣੀਆਂ। ਆਪਾਂ ਦਿੱਲੀ ਧਰਨਾ ਲਾਈ ਬੈਠੇ, ਐਮਐਸਪੀ, ਐਮਐਸਪੀ ਦੇ ਦੇਣਗੇ ਆਪਾਂ ਨੂੰ, ਪਰ ਜਿਹੜੀ ਗੱਲ ਸੋਚਣ ਵਾਲੀ ਆ ਇੱਥੇ ਆ, ਐਮਐਸਪੀ ਤੇ ਆਪਾਂ ਵੇਚਾਂਗੇ ਕਿਹਨੂੰ? ਆਖਰ ਤੇ ਆਪਾਂ ਨੂੰ ਪ੍ਰਾਈਵੇਟ ਅਦਾਰਿਆਂ ਨੂੰ ਵੇਚਣੀ ਪੈਣੀ ਆ। 1-2 ਸਾਲ ਉਹ ਖਰੀਦਣਗੇ, ਜਦੋਂ ਮੰਡੀਆਂ ਖਤਮ ਹੋ ਗਈਆਂ ਤਾਂ ਉਹ ਵੀ ਹੱਥ ਖੜ੍ਹੇ ਕਰ ਦੇਣਗੇ ਵੀ ਅਸੀਂ ਤਾਂ ਐਮਐਸਪੀ ਦੇਣੀ, ਸਾਡੀ ਫਸਲ ਖਰੀਦਣੀ ਨਹੀਂ, ਤੇ ਵੇਚੋਗੇ ਕਿਹਨੂੰ? ਉਸ ਟਾਈਮ ਤੁਹਾਡੇ ਹੱਥ ਦੇ ਵਿੱਚ ਕੁਛ ਵੀ ਨਹੀਂ ਰਹਿਣਾ ਤੇ ਤੁਹਾਡਾ ਜਿਹੜਾ ਰੱਸਾ ਪਾਇਆ ਗਲ ਦੇ ਵਿੱਚ ਪੂਰਾ ਟਾਈਟ ਹੋ ਜਾਣਾ, ਨਾ ਤਾਂ ਤੁਹਾਨੂੰ ਆਸੇ-ਪਾਸੇ ਥੱਲੇ ਉਤਰਿਆ ਜਾਣਾ ਤੇ ਤੁਸੀਂ ਬਿਲਕੁਲ ਖਤਮ ਹੋ ਜਾਣਾ। ਇਸ ਕਰਕੇ ਹੁਣ ਦੇ ਸਮੇਂ ਦੇ ਵਿੱਚ ਸੋਚਣ ਦੀ ਲੋੜ ਆ ਵੀ ਇਹਨਾਂ ਜਿਹੜੇ ਮੰਡੀਆਂ ਖਤਮ ਹੋ ਰਹੀਆਂ, ਇਹਨਾਂ ਦੇ ਵਿਰੁੱਧ ਆਵਾਜ਼ ਉਠਾਉਣ ਦੀ, ਜਾਂ ਜਿਹੜੇ ਸਰਕਾਰ ਗੋਦਾਮਾਂ ਨੂੰ ਸਰਕਾਰੀ ਮਾਨਤਾ ਦਿੱਤੀ ਆ, ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਣ ਦੀ। ਪਰ ਬਾਈ ਪੰਜਾਬੀਓ, ਕਿਸਾਨੋ, ਤੁਹਾਡੇ ਗਲ ਦੇ ਵਿੱਚ ਰੱਸਾ ਪਾ ਲਿਆ ਤੇ ਉਹ ਰੱਸੇ ਨੂੰ ਹੌਲੀ ਹੌਲੀ ਟਾਈਟ ਕਰੀ ਜਾਣਾ ਸਰਕਾਰਾਂ ਨੇ। ਆਪਾਂ ਸਿਰਫ ਜਿੰਦਾਬਾਦ, ਮੁਰਦਾਬਾਦ, ਅਕਾਲੀ ਆ ਗਏ ਜਿੰਦਾਬਾਦ, ਕਾਂਗਰਸ ਆ ਗਈ ਮੁਰਦਾਬਾਦ, ਭਾਜਪਾ ਆ ਗਈ ਮੁਰਦਾਬਾਦ, ਆਪਾਂ ਜਿੰਦਾਬਾਦ ਮੁਰਦਾਬਾਦ ਦੇ ਚੱਕਰਾਂ ਵਿੱਚ ਹੀ ਉਲਝੇ ਪਏ ਆਂ। ਅਸਲ ਪੰਜਾਬ ਦੇ ਮੁੱਦਿਆਂ ਤੇ, ਅਸਲ ਕਿਸਾਨੀ ਤੇ ਆਪਾਂ ਗੱਲਬਾਤ ਨਹੀਂ ਕਰਨਾ ਚਾਹੁੰਦੇ। ਧੰਨਵਾਦ ਸਾਰਿਆਂ ਦਾ।